ਮੇਰੀ ਆਦਤ ਹੈ ਕਿ ਗੁਰਦੁਆਰਾ ਸਾਹਿਬ ਆਉਂਦਿਆਂ ਜਾਂਦਿਆਂ ਮੈਂ ਨਿਗਾਹ ਮਾਰਨੀ ਮਾਰਨੀ ਹੈ ਜੀ। ਤੇ ਸੋ ਮੈਂ ਨਿਗਾਹ ਮਾਰੀ ਜਦੋਂ ਕਿ ਗੁਰੂ ਘਰ ਦੇ ਦੋਵੇਂ ਅੰਦਰਲੇ ਮੇਨ ਦਰਵਾਜ਼ੇ ਜਿਹੜੇ ਖੁੱਲ੍ਹੇ ਹੋਏ ਸੀ, ਤੇ ਮੈਂ ਭੱਜ ਕੇ ਅੰਦਰ ਹੋਇਆ ਜੀ। ਤੇ ਉਹ ਦੋਸ਼ੀ ਜਿਹੜਾ ਸੀ, ਉਹ ਭੱਜ ਕੇ ਬਾਹਰ ਜਾਣ ਲੱਗਾ ਸੀ ਸਾਧ ਸੰਗਤ ਜੀ, ਤੇ ਮੇਰੇ ਉਹ ਕਾਬੂ ਆ ਗਿਆ ਤੇ ਮੇਰੇ ਤੋਂ ਜਿੰਨਾ ਕੁ ਉਹਦਾ ਕੁਟਾਪਾ ਉਤਰਿਆ ਜੀ, ਆਪਾਂ ਲਾਇਆ ਹੈ। ਤੇ ਬਾਕੀ ਮੇਰੇ ਕੋਲ ਸ੍ਰੀ ਸਾਹਿਬ ਸੰਗਤ ਨੇ ਖੋਹ ਲਈ, ਮੈਂ ਸ੍ਰੀ ਸਾਹਿਬ ਨਾਲ ਝਟਕਾਣਾ ਸੀ ਜੀ ਉਹ ਸਿੰਘ, ਕਿਉਂਕਿ ਉਹਨੇ ਮਹਾਰਾਜ ਦੇ ਪੰਜ ਸੱਤ ਅੰਗ ਪਾੜੇ ਸੀ ਜੀ। ਤੇ ਮਹਾਰਾਜ ਉਹ ਅੰਗ ਵੇਖ ਕੇ ਜਿਹੜਾ ਮੇਰੇ ਮਨ 'ਚ ਰੋਸ ਸੀ ਨਾ ਜੀ, ਮੈਂ ਉਹਨੂੰ ਝਟਕਾਣਾ ਸੀ ਸਿੰਘ ਨੂੰ, ਪਰ ਮੈਨੂੰ ਸੰਗਤਾਂ ਨੇ ਮੇਰੇ ਤੋਂ ਸ੍ਰੀ ਸਾਹਿਬ ਖੋਹ ਲਈ ਮਹਾਰਾਜ।
ਮੌਕੇ ਤੇ ਫੜ ਲਿਆ ਉਹਨੂੰ?
ਹਾਂਜੀ, ਹਾਂਜੀ ਮਹਾਰਾਜ ਜੀ। ਸੋ ਮੇਰੇ ਤੋਂ ਇਹ ਬੇਨਤੀ, ਮੇਰੇ ਤੋਂ ਜਿਹੜੀ ਭੁੱਲ ਹੋ ਗਈ ਸਾਧ ਸੰਗਤ ਜੀ, ਮੈਂ ਉਹਨੂੰ ਝਟਕਾ ਨਹੀਂ ਸਕਿਆ।
ਤੁਸੀਂ ਉਹਨੂੰ ਮੌਕੇ ਤੇ ਫੜਿਆ?
ਹਾਂਜੀ, ਹਾਂਜੀ। ਨਹੀਂ, ਨਹੀਂ, ਮੌਕੇ ਤੇ ਬਾਹਰ ਆ ਗਏ ਸੀ ਭਾਜੀ। ਉਹਨਾਂ ਅੰਦਰੋਂ beadbi ਕਰਕੇ ਮਹਾਰਾਜ ਦੇ ਸਾਰੇ ਸਰੂਪ।
ਕਿੰਨੇ ਵਜੇ ਦਾ ਟਾਈਮ ਸੀ?
3:30 ਵਜੇ ਦਾ ਜੀ।
3:30 ਵਜੇ ਦਾ। ਤੇ ਗੁਰੂ ਘਰ ਤੁਸੀਂ ਖੋਲ੍ਹਿਆ ਸੀ?
ਗੁਰੂ ਘਰ ਖੁੱਲ੍ਹਾ ਨਹੀਂ ਜੀ, ਗੁਰੂ ਘਰ ਸਵੇਰ ਅਸੀਂ ਹੁਣ 5 ਵਜੇ ਖੋਲ੍ਹਣਾ ਸੀ ਜੀ।
ਨਹੀਂ, 3:30 ਵਜੇ ਵੜਿਆ ਕਿ ਗੁਰੂ ਘਰ ਖੁੱਲ੍ਹਾ ਸੀ ਉਦੋਂ?
ਨਹੀਂ, ਨਹੀਂ ਜੀ, ਪਤਾ ਨਹੀਂ ਉਹ ਕਿਹੜੇ ਟਾਈਮ ਵੜਿਆ ਜੀ। ਸਾਹਮਣੇ ਮੇਰੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਲਕੁਲ ਸਾਡੇ ਗੁਰੂ ਘਰ ਦੇ ਸੈਕਟਰੀ ਦੀ ਦੁਕਾਨ ਹੈ ਜੀ, ਤੇ ਉਹਨਾਂ ਦੇ ਵੀ ਨਹੀਂ ਨਿਗਾਹ ਚੜ੍ਹਿਆ, ਕਿਉਂਕਿ ਉਹ ਵੀ ਕੰਮ 'ਚ ਦੁਕਾਨ 'ਚ ਆਉਂਦੇ ਜਾਂਦੇ ਆ।
ਨਿਗਾਹ ਨਹੀਂ ਜੀ, ਸੁਣੋ ਭਾਈ।
ਗੁਰਦੁਆਰੇ 'ਚ ਐਂਟਰੀ ਕਿੱਦਾਂ ਹੋਇਆ ਉਹ?
ਲੋਕ ਲੱਗਾ ਨਹੀਂ?
ਗੁਰੂ ਘਰ ਜਿਹੜਾ ਮੇਨ ਗੇਟ ਹੈ ਜੀ, ਉਹ ਤੇ ਖੁੱਲ੍ਹਾ ਹੀ ਹੁੰਦਾ ਹੈ, ਕੋਈ ਆਂਦਾ ਜਾਂਦਾ, ਕੋਈ ਪਾਣੀ ਪੀਂਦਾ ਹੈ।
ਅੰਦਰਲੀ ਗੱਲ ਉਹਨੇ ਖੋਲ੍ਹਿਆ ਕਿੱਦਾਂ, ਤੁਹਾਨੂੰ ਪਤਾ?
ਅੰਦਰਲਾ ਲੋਕ ਲੱਗਾ ਸੀ ਜੀ। ਉਹਨੇ ਇੱਕੋ ਦਮ ਜਦੋਂ ਖੋਲ੍ਹਿਆ ਨਾ, ਤੇ ਉਹ ਸਾਡੇ ਮਤਲਬ ਇੰਨੀ ਸੇਫਟੀ ਵਾਲੇ ਉਹ ਹੈ ਨਹੀਂ ਜੀ ਦਰਵਾਜ਼ੇ, ਉਹ ਕਿਧਰ ਖੁੱਲ੍ਹ ਗਏ ਇੱਕੋ ਦਮ ਝਟਕਾ ਮਾਰਦਿਆਂ, ਤੇ ਉਹ ਖੁੱਲ੍ਹਣ ਤੋਂ ਬਾਅਦ ਉਹ ਦੋਸ਼ੀ ਆਪਣਾ ਕੰਮ ਕਰ ਗਿਆ ਜੀ।
ਤੁਹਾਡਾ ਕਹਿਣ ਦਾ ਮਤਲਬ ਕਿ ਤੁਹਾਡੀ ਅਣਗਹਿਲੀ ਕਰਕੇ, ਜੇ ਤੁਸੀਂ ਉਹਨੂੰ ਪੱਕਾ ਦਰਵਾਜ਼ਾ ਲਾਇਆ ਹੁੰਦਾ, ਅਸੀਂ ਇੰਨਾ ਪਿੱਟੇ ਆ।
ਕਮੇਟੀ ਨੇ ਪੱਕਾ ਦਰਵਾਜ਼ਾ ਲਾਇਆ ਹੁੰਦਾ ਤੇ।
ਤੁਸੀਂ ਗੁਰੂ ਘਰਾਂ ਦੇ ਵਿੱਚ ਪੱਕੇ ਦਰਵਾਜ਼ੇ ਲਾਓ।
ਵੀਰ ਜੀ, ਬੇਨਤੀ ਏਦਾਂ ਵੀ ਮੇਰੇ ਕੋਲ ਤੇ ਜੀ ਗਰੀਬ ਕੋਲ ਆਪਣਾ ਘਰ ਨਹੀਂ ਹੈਗਾ ਤੇ ਮੈਂ ਕਿੱਥੋਂ ਉਧਰ ਦਰਵਾਜ਼ਾ ਲਾ ਦਾਂ? ਮੈਂ ਤਾਂ ਸੰਗਤ ਨੂੰ ਹੀ ਕਹਿ ਸਕਦਾ ਜੀ।
ਤੁਸੀਂ ਕਦੀ ਕਿਹਾ ਸੀ?
ਹਾਂਜੀ, ਆਪਾਂ ਸੰਗਤ ਨੂੰ ਹਮੇਸ਼ਾ ਕਿਹਾ ਜੀ ਵੀ ਇਹ ਇੰਨੀ ਸੇਫਟੀ ਵਾਲਾ ਕੰਮ ਨਹੀਂ ਹੈਗਾ ਜਿਹੜੇ ਆਪਾਂ ਸਿਰਫ ਉਹ ਸ਼ੀਸ਼ੇ 'ਚ ਲਾਏ ਨੇ। ਤੁਸੀਂ ਮੌਜੂਦਾ ਜਾ ਕੇ
ਅੱਜ ਨਾ ਸੰਭਲੇ ਤੇ ਸਾਰੀ ਉਮਰ ਸਾਡੇ ਨਾਲ ਇਦਾਂ ਹੀ ਹੁੰਦੇ ਰਹਿਣਾ ਜੇ। ਅਸੀਂ ਜੇ ਆਪਣਾ ਹੋਂਦ ਨਾ ਪਛਾਣੀ ਤੇ ਖਤਮ ਹੋ ਜਾਵਾਂਗੇ ਖਾਲਸਾ ਜੀ।
ਬਿਲਕੁਲ ਜੀ।
ਜਿਹੜਾ ਆਇਆ ਭਈਆ ਆ, ਕੌਣ ਆ?
ਪਤਾ ਨਹੀਂ ਭਾਜੀ, ਭਈਆ ਜਿਹਾ ਹੀ ਲੱਗਦਾ ਹੈ ਕਿ ਕੌਣ ਹੈ, ਕਿਹੜੇ ਕਿਸਮ ਦਾ।
ਕਿਹੜੇ ਪਿੰਡ ਦਾ ਪਤਾ?
ਹਾਂਜੀ ਸੰਗਤ ਜੀ, ਜਿਹੜੇ ਹੁਣੇ ਹੁਣ ਤੁਸੀਂ ਵੀਡੀਓ ਦੇਖੀ ਹੈ, ਗ੍ਰੰਥੀ ਸਿੰਘ ਤੋਂ ਸਵਾਲ ਜਵਾਬ ਜਿਹੜੇ ਪੁੱਛੇ ਜਾ ਰਹੇ ਨੇ, ਤੇ ਗ੍ਰੰਥੀ ਸਿੰਘ ਵੀ ਬੜੇ ਜ਼ੋਰ ਦੇ ਨਾਲ, ਬੜੀ ਹਿੰਮਤ ਦੇ ਨਾਲ, ਬੜੀ ਦਲੇਰੀ ਦੇ ਨਾਲ ਗੱਲਾਂ ਕੀਤੀਆਂ ਨੇ ਜਿਹਨੇ। ਇਹ ਕਹਿੰਦਾ ਕਿ ਇਸ ਤਰੀਕੇ ਦੇ ਨਾਲ ਉਹਦੀ ਪਾਪੀ ਦੀ ਮੈਂ ਸੋਧਾ ਲਾਇਆ ਹੈ ਕਿ ਜੇ ਮੇਰੇ ਕੋਲ ਕਿਰਪਾਨ ਨਾ ਖੋਹੰਦੀ ਸੰਗਤ ਤੇ ਮੈਂ ਝਟਕਾ ਵੀ ਦੇਣਾ ਸੀ। ਇਹ ਪਿੰਡ ਭਗਵਾਨਪੁਰਾ ਜੋ ਬੇਅਦਬੀ ਘਟਨਾ ਜਿਹੜੀ ਇਹ ਗੱਲ ਹੋਈ ਹੈ ਪਿਆਰਿਓ, ਨਿੱਤ ਨਵੀਆਂ। ਇੱਕ ਇਸ ਤੋਂ ਪਹਿਲਾਂ ਥੋੜ੍ਹੇ ਦਿਨ ਪਹਿਲਾਂ ਇੱਕ ਬੱਚੇ ਨੇ ਬੇਅਦਬੀ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ।
ਉਹ ਨਗਰ ਦਾ ਮੈਂ ਨਾਮ ਭੁੱਲ ਗਿਆ, ਜਿੱਥੇ ਬੱਚੇ ਨੇ ਨਾਲੇ ਤਾਂ ਪਿਸ਼ਾਬ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ, ਫਿਰ ਮਹਾਰਾਜ ਦੇ ਅੰਗ ਪਾੜੇ। ਲੋਕੀ ਗੁਰੂ ਪਿਆਰੇ ਕਹਿੰਦੇ ਬੱਚਿਆਂ ਤੋਂ, ਬੁੱਢੀਆਂ ਤੋਂ, ਜਨਾਨੀਆਂ ਤੋਂ, ਬੰਦਿਆਂ ਤੋਂ, ਮੰਦਬੁੱਧੀਆਂ ਤੋਂ ਵੀ ਕਰਾ ਰਹੇ ਨੇ beadbi, ਹਰ ਤਰ੍ਹਾਂ ਪਿੰਡ ਦੇ ਬੱਚਿਆਂ ਤੋਂ ਕਰਾਈ ਜਾ ਰਹੇ ਨੇ। ਹੁਣ ਕਰੇ ਤੇ ਬੰਦਾ ਕਰੇ ਕੀ ਤੇ ਕਿਸ ਪਾਸੇ ਨੂੰ ਜਾਵੇ? ਤੁਸੀਂ ਸੰਗਤ ਜੀ ਆਪਣੇ ਵਿਚਾਰ ਜਿਹੜੇ ਜ਼ਰੂਰ ਦੇਣੇ ਨੇ ਵੀਡੀਓ ਦੇ ਵਿੱਚ ਕਿ ਜਿਹੜੇ ਪਾਪੀ ਜਿਹੜੇ ਨੇ, ਜ਼ਾਲਮ ਲੋਕ ਜਿਹੜੇ, ਜ਼ਾਲਮ ਕਹਾਂਗੇ ਇਹਨਾਂ ਨੂੰ, ਜ਼ਾਲਮ ਤੋਂ ਵੀ ਉੱਪਰ ਜੇ ਕੋਈ ਸ਼ਬਦ ਹੈਗਾ ਉਹ ਵੀ ਇਹਨਾਂ ਵਾਸਤੇ ਵਰਤਿਆ ਜਾਣਾ ਚਾਹੀਦਾ ਲੋਕਾਂ ਵਾਸਤੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਕਿਤੇ ਅਸੀਂ ਸੇਧ ਲੈਣੀ ਸੀ। ਮਹਾਰਾਜ ਨੇ ਕਿਹਾ ਸੀ ਕਿ ਪੜ੍ਹੈ ਗ੍ਰੰਥ ਮਨ ਲਾਏ, ਗੁਰੂ ਦਰਸ ਜੇ ਦੇਖਣਾ ਸ਼੍ਰੀ ਗੁਰੂ ਗ੍ਰੰਥ ਦਰਸਾਏ, ਬਾਤ ਚਾਹੇ ਗੁਰ ਸਿਉ ਕਰਨ ਪੜ੍ਹੈ ਗ੍ਰੰਥ ਮਨ ਲਾਏ। ਕਿਤੇ ਗੁਰੂ ਗ੍ਰੰਥ ਸਾਹਿਬ ਪੜ੍ਹਨਾ ਸੀ, ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈਣੀ ਸੀ, ਗੁਰੂ ਗ੍ਰੰਥ ਸਾਹਿਬ ਅੱਗੇ ਆਪਾਂ ਅਰਦਾਸਾਂ ਬੇਨਤੀਆਂ ਕਰਕੇ ਆਪਣੇ ਮਨ ਦੀਆਂ ਭਾਵਨਾਵਾਂ ਸ਼ਰਧਾ ਪੂਰੀਆਂ ਕਰਦੇ ਸੀ। ਅੱਜ ਇਹ ਲੋਕਾਂ ਨੂੰ ਉਹ ਚੀਜ਼ਾਂ ਨੂੰ ਛੱਡ ਕੇ ਇੱਕ ਪਾਸੇ ਹੋ ਗਏ ਤੇ ਕੇਵਲ beadbi ਦੇ ਰਾਹ 'ਤੇ ਤੁਰ ਪਏ ਨੇ। 2015 ਤੋਂ ਲੈ ਕੇ 9-10 ਸਾਲ ਹੋ ਚੁੱਕੇ ਨੇ, ਨਿੱਤ ਨਵੀਆਂ ਬੇਅਦਬੀਆਂ, 6 ਮਹੀਨੇ ਨਹੀਂ ਲੱਗਣ ਦਿੰਦੇ, ਕੋਈ ਨਾ ਕੋਈ ਨਵਾਂ ਕਾਂਡ ਜਿਹੜਾ ਕਰ ਦਿੰਦੇ ਨੇ। ਇਸ ਗ੍ਰੰਥੀ ਜੋ ਪਿੰਡ ਦਾ ਹੀ ਨੌਜਵਾਨ ਮੁੰਡਾ ਹੈ, ਕਈ ਸਾਲਾਂ ਤੋਂ ਕਹਿੰਦੇ ਸੇਵਾ ਕਰ ਰਿਹਾ, ਧਾਕੜ ਦਾ interview ਤੁਸੀਂ ਸੁਣਿਆ ਤੇ ਤੁਸੀਂ ਵੀ ਆਪਣੇ ਵਿਚਾਰ ਜਿਹੜੇ ਨੇ ਕਮੈਂਟ ਬਾਕਸ ਦੇ ਵਿੱਚ ਦੇਣੇ ਨੇ ਕਿ ਨਿਰਾ ਗ੍ਰੰਥੀ ਤੇ ਦੋਸ਼ ਨਾ ਲਾਓ। ਜਿਵੇਂ ਇੱਕ ਬੀਬੀ ਜਗੀਰ ਕੌਰ ਦਾ ਬਿਆਨ ਸੁਣਿਆ ਸੀ ਕਿ ਗ੍ਰੰਥੀ ਸਿੰਘ ਕੱਲਾ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਕਿਉਂ ਚਲਿਆ ਜਾਂਦਾ ਹੈ। ਹੁਣ ਗੁਰੂ ਪਿਆਰਿਓ, ਗ੍ਰੰਥੀ ਸਿੰਘ ਨੇ ਪਿੰਡ ਦੇ ਵਿੱਚ ਵੀ ਪਾਠ ਕਰਨੇ ਨੇ, ਸਹਿਜ ਪਾਠ, ਅਖੰਡ ਪਾਠ, ਸੁਖਮਨੀ ਸਾਹਿਬ, ਕੀਰਤਨ, ਕੋਈ ਬਾਹਰ ਦਾ ਪ੍ਰੋਗਰਾਮ ਵੀ ਆ ਜਾਂਦਾ ਹੈ, ਜਾਂ ਤਾਂ ਉਹਨਾਂ ਨੂੰ ਦਿਓ ਚੰਗੀਆਂ ਤਨਖਾਹਾਂ, 20-20 ਹਜ਼ਾਰ ਰੁਪਈਆ ਦਿਓ, ਕਹੋ ਬਾਬਾ ਜੀ ਤੁਸੀਂ ਕਿਤੇ ਨਹੀਂ ਜਾਣਾ, ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ ਕਿ ਪਿੰਡ ਦੇ ਵਿੱਚ ਹੀ ਰਹਿ ਕੇ ਸੇਵਾ ਕਰਨੀ ਹੈ। ਜੇ ਕਿਤੇ ਤੁਹਾਨੂੰ ਕੋਈ ਕੰਮ ਹੈ, ਛੁੱਟੀ ਲੈਣੀ, ਤਾਂ ਆਪਣੀ ਪੂਰੀ ਜ਼ਿੰਮੇਵਾਰੀ ਦੇ ਨਾਲ ਕੋਈ ਬੰਦਾ ਛੱਡ ਕੇ ਜਾਓ, ਕਮੇਟੀ ਨੂੰ ਦੱਸ ਕੇ ਜਾਓ, ਨਗਰ ਨੂੰ ਦੱਸ ਕੇ ਜਾਓ, ਤੇ ਫਿਰ ਤਾਂ ਗ੍ਰੰਥੀ ਸਿੰਘ ਨੂੰ ਆਪਾਂ ਕਹਿਣ ਜੋਗੇ ਹੋਈਏ। ਤੇ ਦੂਜੀ ਗੱਲ, ਇੱਥੇ ਇਹ ਜੋ ਸਵਾਲ ਗ੍ਰੰਥੀ ਨੂੰ ਪੁੱਛਿਆ ਗਿਆ ਕਿ ਤੁਸੀਂ ਦਰਵਾਜ਼ਾ ਪੱਕਾ ਕਿਉਂ ਨਹੀਂ ਲਵਾਇਆ, ਉਹ ਗ੍ਰੰਥੀ ਨੇ ਕੋਈ ਜਵਾਬ ਪਤਾ ਕੀ ਦਿੱਤਾ? ਕਹਿੰਦਾ ਮੇਰਾ ਤਾਂ ਆਪਣਾ ਘਰ ਨਹੀਂ ਹੈਗਾ ਪੱਕਾ, ਮੇਰਾ ਤਾਂ ਆਪਣਾ ਘਰ ਪੱਕਾ ਨਹੀਂ ਹੈਗਾ, ਮੈਂ ਦਰਵਾਜ਼ਾ ਕਿੱਥੋਂ ਲਵਾ ਦਾਂ, ਮੈਂ ਇੰਨੇ ਜੋਗਾ ਨਹੀਂ ਹੈ। ਬਾਕੀ ਪੂਰੀ interview ਤੁਸੀਂ ਸੁਣ ਕੇ ਜੋ ਵੀ ਜਿਨ੍ਹਾਂ ਨੇ ਵਿਚਾਰ ਦੇਣੇ ਨੇ ਆਪਣੇ ਜ਼ਰੂਰ ਦਿਓ ਕਿ ਗ੍ਰੰਥੀ ਸਿੰਘ ਨੇ ਜਿਹੜੀ ਗੱਲਾਂ ਕੀਤੀਆਂ ਨੇ ਉਹ ਕਿੰਨੀਆਂ ਕੁ ਸੱਚੀਆਂ ਨੇ। ਤੇ ਉਹਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ, ਕਿਉਂਕਿ ਦੋਸ਼ ਜਿਹੜਾ ਸਭ ਤੋਂ ਪਹਿਲਾਂ ਗ੍ਰੰਥੀ ਸਿੰਘ 'ਤੇ ਹੀ ਆਉਂਦਾ ਹੁੰਦਾ ਜਦੋਂ ਕੋਈ ਗੱਲਬਾਤ ਹੁੰਦੀ ਹੈ ਨਾ।
ਤੇ ਅਗਲਾ ਕਹਿੰਦਾ ਗ੍ਰੰਥੀ ਸਿੰਘ ਕਿੱਥੇ ਗਿਆ ਜੀ? ਪਹਿਲਾਂ ਤਾਂ ਗ੍ਰੰਥੀ ਸਿੰਘ ਨੂੰ ਫੜੋ, ਫਿਰ ਕਮੇਟੀ ਨੂੰ ਫੜੋ, ਫਿਰ ਪਿੰਡ ਵਾਲਿਆਂ ਨੂੰ। ਬਾਅਦ ਦੀ ਗੱਲ, ਪਿੰਡ ਵਾਲੇ ਤਾਂ ਬਾਅਦ 'ਚ ਇੱਕ ਸਾਈਡ ਤੇ ਰਹਿ ਜਾਂਦੇ ਹਨ। ਮੇਨ ਤਾਂ ਗ੍ਰੰਥੀ ਹੁੰਦਾ ਜਾਂ ਕਮੇਟੀ ਵਾਲੇ, ਕਮੇਟੀ ਵਾਲੇ ਵੀ ਬਚ ਜਾਂਦੇ ਨੇ। ਮੇਨ ਗ੍ਰੰਥੀ ਜਿਹੜਾ ਹੈ, ਜਿਵੇਂ ਮੋਹਲਗੜ੍ਹ ਪਿੰਡ ਦੇ ਵਿੱਚ ਪਿੰਡ ਵਾਲਿਆਂ ਨੇ ਗ੍ਰੰਥੀ ਵਸਾਤਾ ਹੈ, ਨਾਲੇ ਤਾਂ ਕਹਿੰਦੇ ਜਿੰਦਾ ਨਹੀਂ ਲਾਣਾ, ਪਿੰਡ ਦਾ ਹੀ ਮੁੰਡਾ ਬੇਅਦਬੀ ਕਰ ਰਿਹਾ ਤੇ ਉਹੀ ਗ੍ਰੰਥੀ ਸਿੰਘ ਅੰਦਰ ਕਰਾਤਾ। ਸੋ ਇਸ ਕਰਕੇ ਸਾਰਿਆਂ ਨੂੰ ਸਾਥ ਦੇਣ ਦੀ ਲੋੜ ਹੈ। ਇਕੱਲਾ ਗ੍ਰੰਥੀ ਸਿੰਘ ਨਹੀਂ ਕੁਝ ਕਰ ਸਕਦਾ। ਗ੍ਰੰਥੀ ਸਿੰਘ 24 ਘੰਟੇ ਨਹੀਂ ਪਹਿਰਾ ਦੇ ਸਕਦਾ, ਸੇਵਾਦਾਰ ਜ਼ਰੂਰ ਚਾਹੀਦਾ ਹੈ। ਜਿੰਦੇ ਲਾਓ, ਪਿੰਡ ਦੀ ਚਾਰ ਦੀਵਾਰੀ ਜਿਹੜੀ ਗੁਰਦੁਆਰਾ ਸਾਹਿਬ ਦੀ ਉੱਚੀ ਕਰਾਓ ਤੇ ਆਉਣ ਜਾਣ ਵਾਲੇ ਤੇ ਨਿਗਾਹ ਰੱਖੋ ਤੇ ਜਿਹੜੇ CCTV ਕੈਮਰੇ ਨੇ ਉਹ ਗ੍ਰੰਥੀ ਸਿੰਘ ਦੇ ਕਮਰੇ 'ਚ ਹੋਣੇ ਚਾਹੀਦੇ ਨੇ, ਉਹਨਾਂ ਦਾ ਸਿਸਟਮ ਜਿਹੜਾ ਸਾਰਾ ਹੀ। ਸੋ ਹੁਣ ਤੁਸੀਂ ਆਪਣੇ ਵਿਚਾਰ ਦੇਣੇ ਨੇ ਕਿ ਤੁਹਾਨੂੰ ਕਿਵੇਂ ਲੱਗਦਾ ਹੈ। ਨਹੀਂ ਤਾਂ ਇਹ ਬੇਅਦਬੀਆਂ ਇਸੇ ਤਰ੍ਹਾਂ ਹੀ ਹੁੰਦੀਆਂ ਰਹਿਣਗੀਆਂ ਜੇ ਆਪਾਂ ਗੌਰ ਨਾ ਕੀਤੀ। ਸਾਨੂੰ ਫਿਰ ਇਨਸਾਫ ਨਹੀਂ ਮਿਲਣਾ, ਨਾ ਪਹਿਲਾਂ ਮਿਲਿਆ ਹੈ। ਜਿੰਨੇ ਮਰਜ਼ੀ ਧਰਨੇ ਲਾ ਲਈਏ, ਜਿੰਨੇ ਮਰਜ਼ੀ ਕੁਝ ਕਰ ਲਈਏ, ਔਰ ਇਹ ਦੋਸ਼ੀ ਬਚ ਕੇ ਨਿਕਲ ਜਾਂਦੇ ਨੇ। ਤੇ ਹੁਣ ਤੁਸੀਂ ਜਿਹੜੇ ਆਪੋ ਆਪਣੇ ਵਿਚਾਰ ਜਿਹੜੇ ਨੇ ਇਸ ਵੀਡੀਓ ਦੇ ਵਿੱਚ ਜ਼ਰੂਰ ਦੇਣੇ ਨੇ, ਕਿਉਂਕਿ ਮੈਂ ਤਾਂ ਹੁਣ ਇਹ ਵੀਡੀਓ ਜਿਹੜੀ ਇਹ ਭਗਵਾਨਪੁਰੇ ਦੀ ਸੁਣੀ ਜਦੋਂ, ਨਾਲ ਦੀ ਨਾਲ ਹੀ ਆਪ ਜੀ ਦੇ ਨਾਲ ਵਿਚਾਰ ਜਿਹੜੇ ਨੇ ਉਹ ਸਾਂਝੇ ਕਰ ਰਹੇ ਹਾਂ। ਤੇ ਤੁਸੀਂ ਜ਼ਰੂਰ ਆਪੋ ਆਪਣੇ ਵਿਚਾਰ ਜਿਹੜੇ ਨੇ ਦੇਣੇ। ਪਹਿਲਾਂ ਵੀਡੀਓ ਆਪ ਜੀ ਨੇ ਦੇਖੀ ਜਿਹੜੀ ਵੀਡੀਓ ਤੁਸੀਂ ਹੁਣ, ਤੇ ਕਿਵੇਂ ਬੇਅਦਬੀਆਂ ਰੋਕੀਆਂ ਜਾ ਸਕਦੀਆਂ ਨੇ। ਬੜੇ ਸਿਸਟਮ ਐਸੇ ਆ ਚੁੱਕੇ ਨੇ। ਕੈਬਨ ਜਿਹੜਾ ਉਹਨੂੰ ਗੁਰੂ ਗ੍ਰੰਥ ਸਾਹਿਬ ਦੇ ਆਲੇ ਦੁਆਲੇ ਹੋਣਾ ਚਾਹੀਦਾ ਹੈ। ਭਾਵੇਂ ਲੋੜ ਨਹੀਂ ਗੁਰੂ ਗ੍ਰੰਥ ਸਾਹਿਬ ਨੂੰ, ਪਰ ਇਹੋ ਜਿਹੇ ਪਾਪੀਆਂ ਦੁਸ਼ਟਾਂ ਤੋਂ ਬਚਾਉਣਾ ਚਾਹੀਦਾ ਹੈ। ਤੇ ਸਾਡੇ ਦੇਸ਼ ਦਾ ਮੁੱਖ ਮੰਤਰੀ ਕੈਬਨ ਬਣਾ ਸਕਦਾ ਹੈ 16 ਲੱਖ ਰੁਪਏ ਦਾ, ਤੇ ਫਿਰ ਗੁਰੂ ਗ੍ਰੰਥ ਸਾਹਿਬ ਵਾਸਤੇ ਕਿਉਂ ਨਹੀਂ ਹੋਣਾ ਚਾਹੀਦਾ? ਸੋ ਗੁਰੂ ਪਿਆਰਿਓ, ਇਹ ਪਾਪੀ ਦੁਸ਼ਟ ਜਿਹੜੇ ਲੋਕ ਨੇ, ਜਿਹੜੇ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਕਾਗਜ਼ ਹੀ ਸਮਝਦੇ ਨੇ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਸਮਝਿਆ ਹੀ ਨਹੀਂ, ਸ਼ਬਦ ਗੁਰੂ ਨਹੀਂ ਸਮਝਿਆ, ਗੁਰੂ ਗ੍ਰੰਥ ਸਾਹਿਬ ਤੇ ਸ਼ਰਧਾ ਨਹੀਂ ਬਣਾਈ। ਇਸ ਕਰਕੇ ਇਹ ਪਾਪੀ ਲੋਕ ਜਿਹੜੇ ਨੇ ਬੇਅਦਬੀਆਂ ਕਰ ਰਹੇ ਨੇ। ਸੋ ਇਹਨਾਂ ਨੂੰ ਨੱਥ ਪਾਣੀ ਚਾਹੀਦੀ ਹੈ। ਤੇ ਗੁਰੂ ਪਿਆਰੇ, ਹਰ ਜਿਹੜਾ ਯਤਨ ਹੈ, ਜਿੱਥੇ ਆਪਾਂ ਹੋਰ ਪੈਸੇ ਲਾਉਂਦੇ ਹਾਂ ਨਾ ਗੁਰਦੁਆਰਿਆਂ ਤੇ, ਤੇ ਇਹ ਚੀਜ਼ਾਂ ਤੇ ਵੀ ਆਪਾਂ ਨੂੰ ਥੋੜ੍ਹਾ ਜਿਹੀ ਗੌਰ ਕਰਨ ਦੀ ਲੋੜ ਹੈ। ਤੇ ਤੁਸੀਂ ਵੀਡੀਓ ਦੇਖੀ ਜਿਹੜੀ ਜਿਨ੍ਹਾਂ ਨੇ, ਤੇ ਆਪਣੇ ਵਿਚਾਰ ਜਿਹੜੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਹੁਣ ਗੁਰੂ ਗ੍ਰੰਥ ਸਾਹਿਬ ਦੇ ਨਾਲ ਜਿਨ੍ਹਾਂ ਦਾ ਪਿਆਰ ਹੈ, ਗੰਦੀਆਂ ਮੰਦੀਆਂ ਵੀਡੀਓ ਬੜੀਆਂ ਸ਼ੇਅਰ ਕਰਦੇ ਆ, ਮਾੜੀਆਂ ਚੰਗੀਆਂ। ਜਦੋਂ ਗੁਰੂ ਗ੍ਰੰਥ ਸਾਹਿਬ ਦੇ ਪਿਆਰ ਦੀ, ਗੁਰੂ ਗ੍ਰੰਥ ਸਾਹਿਬ ਦੇ ਇਨਸਾਫ ਦੀ, ਗੁਰੂ ਗ੍ਰੰਥ ਸਾਹਿਬ ਦੀ ਗੱਲ ਆਉਂਦੀ ਹੈ ਨਾ, ਜ਼ਰੂਰ ਵੀਡੀਓ ਸ਼ੇਅਰ ਕਰ ਦਿਆ ਕਰੋ। ਤੇ ਸੁਣੋ ਤੇ ਲਾਈਕ ਕਮੈਂਟ ਜ਼ਰੂਰ ਆਪਣੇ ਵਿਚਾਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।